ਹਾਂਜੀ, ਉਹ ਬੋਲ ਹੈ, ਉਹ ਚੁੱਪ ਹੈ, ਉਹ ਖਾਬ ਹੈ, ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇੱਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਨੇ ਜਿਹੜੀਆਂ ਤੁਹਾਨੂੰ ਇੰਟਰਨੈਟ ਤੋਂ ਦੇਖਣ ਨੂੰ ਮਿਲ ਜਾਂਦੀਆਂ। ਕੁਛ ਲੋਕ ਇਹਨਾਂ ਦੇ ਉੱਤੇ ਸ਼ਰਧਾ ਰੱਖਦੇ ਨੇ, ਕੁਛ ਲੋਕ ਇਹਨਾਂ ਦਾ ਮਜ਼ਾਕ ਵੀ ਉਡਾਉਂਦੇ ਆ। ਖੈਰ, ਅੱਜ ਦਾ ਟੌਪਿਕ ਆਪਣਾ ਥੋੜ੍ਹਾ ਜਿਹਾ ਹਟ ਕੇ ਆ, ਕਿਉਂਕਿ ਮੈਂ ਕਿਸੇ ਦੀ ਸ਼ਰਧਾ ਦੇ ਉੱਤੇ ਸੱਟ ਨਹੀਂ ਮਾਰਨੀ ਚਾਹੁੰਦਾ, ਮੈਂ ਕਿਸੇ ਦੀ ਭਾਵਨਾ ਨੂੰ ਤੋੜਨਾ ਨਹੀਂ ਚਾਹੁੰਦਾ। ਲੋਕਾਂ ਦੀਆਂ ਆਪਣੀਆਂ ਮੰਨਤਾਂ ਨੇ, ਆਪਣੀਆਂ ਮਨੌਤਾਂ ਨੇ, ਕਿਉਂਕਿ ਆਪਾਂ ਕਿਸੇ ਨੂੰ ਸਮਝਾ ਨਹੀਂ ਸਕਦੇ। ਕਿਸੇ ਨੂੰ ਵੀ ਜਦੋਂ ਸਮਝ ਆਉਂਦੀ ਆ, ਉਹ ਪਰਮਾਤਮਾ ਵੱਲੋਂ ਹੀ ਆਉਂਦੀ ਆ। ਆਪਣਾ ਕੰਮ ਆ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਂ ਦਾ ਹੋਕਾ ਦੇਣਾ। ਸਾਹਮਣੇ ਵਾਲਾ ਸੁਣਦਾ ਕਿ ਨਹੀਂ ਸੁਣਦਾ, ਉਹ ਰੱਬ ਜਾਣਦਾ, ਹੈ ਨਾ। ਪਰ ਅੱਜ ਮੈਂ ਇਹ ਚੀਜ਼ ਦੱਸਣੀ ਚਾਹੁੰਦਾ ਕਿ ਇਹ ਜਿੱਦਾਂ ਦੀਆਂ ਵੀ ਵੀਡੀਓ ਤੁਸੀਂ ਦੇਖਦੇ ਹੋ, ਇਹ ਇਕੱਲੀਆਂ ਸਾਡੇ ਮੁਲਕ ਤੱਕ ਸੀਮਤ ਨਹੀਂ ਹੈਗੀਆਂ, ਕਿਉਂਕਿ ਜ਼ਿਆਦਾਤਰ ਵੀਡੀਓ ਆਪਾਂ ਨੂੰ ਭਾਰਤ, ਪਾਕਿਸਤਾਨ ਜਾਂ ਅਫਰੀਕਾ ਦੇ ਵਿੱਚੋਂ ਦੇਖਣ ਨੂੰ ਮਿਲਦੀਆਂ ਨੇ। ਮੰਨਿਆ ਜਾਂਦਾ ਵੀ ਇਹਨਾਂ ਦੇਸ਼ਾਂ ਦੇ ਵਿੱਚ ਗਰੀਬ ਲੋਕ ਰਹਿੰਦੇ ਨੇ ਤੇ ਜਿੱਥੇ ਗਰੀਬ ਲੋਕ ਰਹਿੰਦੇ ਆ, ਉੱਥੇ ਡੇਰਾਵਾਦ ਜਾਂ ਇੱਦਾਂ ਦੇ ਸਾਧੂ ਸੰਤ ਨੇ ਜਿਹੜੇ, ਉਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਆ। ਪਰ ਅੱਜ ਆਪਾਂ ਤੁਹਾਡਾ ਇਹ ਮਿੱਥ ਆ ਜਿਹੜਾ ਉਹ ਤੋੜ ਦਿਆਂਗੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਸ ਦੁਨੀਆ ਦੇ ਵਿੱਚ ਤਕਰੀਬਨ ਹਰ ਦੇਸ਼ ਦੇ ਵਿੱਚ ਲੋਕ ਰਹਿੰਦੇ ਨੇ ਜਿਹੜੇ ਦੁਖੀ ਨੇ, ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਵੀ ਕਰਨਾ ਕੀ ਆ। ਫਿਰ ਉਹ ਇੱਦਾਂ ਦੀਆਂ ਥਾਵਾਂ ਦਾ ਸਹਾਰਾ ਲੈਂਦੇ ਆ, ਇੱਦਾਂ ਦੇ ਇਨਸਾਨਾਂ ਦਾ ਸਹਾਰਾ ਲੈਂਦੇ ਆ, ਜਿਨ੍ਹਾਂ ਦੇ ਉੱਤੇ ਉਹ ਯਕੀਨ ਕਰਦੇ ਨੇ ਕਿ ਉਹਦੇ ਕੋਲੇ ਕੋਈ ਤਾਕਤ ਆ ਤੇ ਉਸ ਤਾਕਤ ਦੇ ਨਾਲ ਉਹ ਉਹਨਾਂ ਦੇ ਜਿਹੜੇ ਦੁੱਖ ਨੇ, ਉਹਨਾਂ ਦੇ ਦਰਦ ਨੇ, ਉਹਨਾਂ ਦੀਆਂ ਤਕਲੀਫਾਂ ਨੇ, ਉਹ ਦੂਰ ਕਰ ਸਕਦੇ ਆ। ਸੋ ਇਸ ਕਰਕੇ ਤੁਸੀਂ ਦੇਖੋਗੇ ਕਿ ਪਹਿਰਾਵੇ ਬਦਲਣਗੇ, ਭਾਸ਼ਾ ਬਦਲੂਗੀ, ਦੇਸ਼ ਬਦਲਣਗੇ, ਲੋਕ ਬਦਲਣਗੇ, ਖਾਣ ਪੀਣ, ਰਹਿਣ ਸਹਿਣ ਸਭ ਕੁਝ ਬਦਲੂਗਾ, ਪਰ ਨਾਲ ਦੀ ਨਾਲ ਇੱਦਾਂ ਦੇ ਡੇਰੇ ਜਾਂ ਇੱਦਾਂ ਦੇ ਬਾਬੇ ਉਹ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੇ। ਤੇ ਹਰ ਮੁਲਕ ਦੇ ਵਿੱਚ ਇੱਦਾਂ ਦੇ ਬਾਬੇ ਨੇ ਜਿਨ੍ਹਾਂ ਦੇ ਉੱਤੇ ਕੋਈ ਨਾ ਕੋਈ ਬਾਹਰੀ ਤਾਕਤ, ਕੋਈ ਨਾ ਕੋਈ ਦੇਵੀ ਦੇਵਤਾ ਜਿਹੜਾ ਉਹਨਾਂ ਦੇ ਸਰੀਰ ਦੇ ਵਿੱਚ ਆਉਂਦਾ ਤੇ ਆ ਕੇ ਉਹ ਜਿਹੜੀ ਆਲੇ ਦੁਆਲੇ ਸੰਗਤ ਰੂਪੀ ਲੋਕ ਬੈਠੇ ਨੇ, ਉਹਨਾਂ ਦੇ ਮਸਲੇ ਹੱਲ ਕਰਦੇ ਆ। ਸੋ ਇਹ ਇਕੱਲੇ ਸਾਡੇ ਮੁਲਕਾਂ ਤੱਕ ਸੀਮਤ ਨਹੀਂ, ਇਹ ਪੂਰੀ ਦੁਨੀਆ ਦੇ ਵਿੱਚ ਇਹ ਚੀਜ਼ ਆ ਜਿਹੜੀ ਇਹ ਫੈਲੀ ਹੋਈ ਆ। ਇਹਨਾਂ ਵੀਡੀਓ ਦੇ ਵਿੱਚ ਜਿਹੜੇ ਕਲਿੱਪ ਨੇ ਉਹ ਤੁਹਾਨੂੰ ਰਸ਼ੀਆ ਤੋਂ ਵੀ ਦੇਖਣ ਨੂੰ ਮਿਲਣਗੇ, ਅਮਰੀਕਾ ਤੋਂ ਵੀ ਦੇਖਣ ਨੂੰ ਮਿਲਣਗੇ, ਤਾਈਵਾਨ ਹੋ ਗਿਆ, ਜਾਪਾਨ ਹੋ ਗਿਆ, ਚਾਈਨਾ ਹੋ ਗਿਆ, ਥਾਈਲੈਂਡ ਹੋ ਗਿਆ। ਇੱਦਾਂ ਦੀ ਜਾਣੀ ਵੀ ਕੋਈ ਕੰਟਰੀ ਨਹੀਂ ਹੈਗੀ, ਇੱਧਰ ਆਪਣੇ ਅਫਰੀਕਾ ਵਾਲੀ ਸਾਈਡ ਹੋ ਗਈ ਹੈ ਨਾ। ਸੋ ਹਰ ਕੰਟਰੀ ਦੀ ਕੋਈ ਨਾ ਕੋਈ ਵੀਡੀਓ ਦਾ ਕਲਿੱਪ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਚਾਹੇ ਉਹ ਸ਼ੈਤਾਨ ਦੀ ਪੂਜਾ ਕਰਦੇ ਨੇ, ਚਾਹੇ ਉਹ ਭਗਵਾਨ ਦੀ ਪੂਜਾ ਕਰਦੇ ਆ, ਪਰ ਸਾਰੀਆਂ ਥਾਵਾਂ ਦੇ ਉੱਤੇ ਇੱਕ ਚੀਜ਼ ਮੇਨ ਆ, ਉਹ ਹੈਗੀ ਆ ਅੱਗ।
ਤੇ ਉਹ ਸਾਰੇ ਜਾਣੇ ਕਿਤੇ ਨਾ ਕਿਤੇ ਅੱਗ ਦੀ ਪਰਿਕਰਮਾ ਕਰ ਰਹੇ ਨੇ। ਪਰ ਮੈਂ ਅੱਜ ਜਿਹੜੀ ਤੁਹਾਨੂੰ ਗੱਲ ਕਹਿਣੀ ਆ, ਉਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਤੁਸੀਂ ਸੋਚੋ ਵੀ ਇੱਕ ਮਹਾਸ਼ਕਤੀ ਆ, ਇੱਕ ਸ਼ਕਤੀ ਦਾ ਇੱਕ ਐਸਾ ਸਮੁੰਦਰ ਆ ਜਿਹਦੇ ਅੱਗੇ ਬਾਕੀ ਸਾਰੀਆਂ ਸ਼ਕਤੀਆਂ ਨੇ ਜਿਹੜੀਆਂ ਫਿੱਕੀਆਂ ਪੈ ਜਾਂਦੀਆਂ ਨੇ, ਜਾਂ ਜਿਹੜੀਆਂ ਬਾਕੀ ਸਾਰੀਆਂ ਸ਼ਕਤੀਆਂ ਨੇ ਉਸ ਮਹਾਸ਼ਕਤੀ ਚੋਂ ਹੀ ਨਿਕਲ ਕੇ ਆਈਆਂ ਨੇ। ਤੇ ਇੱਕ ਅੱਗ ਦਾ ਐਸਾ ਮਹਾਨ, ਕਹਿ ਲਓ ਤੁਸੀਂ ਵੀ ਕੁੰਡ ਆ, ਜਾਂ ਇੱਕ ਅੱਗ ਦਾ ਐਸਾ ਮਹਾਨ ਸਾਗਰ ਆ ਜਿਹਦੇ ਵਿੱਚੋਂ ਬਾਕੀ ਸਾਰੀਆਂ ਅੱਗਾਂ ਨਿਕਲੀਆਂ, ਜਾਂ ਕਹਿ ਸਕਦੇ ਹੋ ਵੀ ਜਿਹਦੇ ਅੱਗੇ ਬਾਕੀ ਦੀਆਂ ਸਾਰੀਆਂ ਅੱਗਾਂ ਫਿੱਕੀਆਂ ਪੈ ਜਾਂਦੀਆਂ ਨੇ। ਸੋ ਕਹਿਣ ਦਾ ਮਤਲਬ, ਤੁਸੀਂ ਸਿੱਧਾ ਉਸ ਮਹਾਸ਼ਕਤੀ ਦੇ ਨਾਲ ਜੁੜੋ, ਉਸ ਪਰਮਾਤਮਾ ਦੇ ਨਾਲ ਜੁੜੋ। ਤੁਹਾਨੂੰ ਵਿੱਚ ਵਿਚਾਲੇ ਕੋਈ ਵਿਚੋਲਾ ਪਾਉਣ ਦੀ ਲੋੜ ਨਹੀਂ। ਤੁਸੀਂ ਸਿੱਧਾ ਜਦੋਂ ਪਰਮਾਤਮਾ ਨਾਲ ਗੱਲ ਕਰਨਾ ਸ਼ੁਰੂ ਕਰਦੇ ਹੋ ਨਾ, ਤਾਂ ਉਹਦੇ ਵਿੱਚ ਜਿਹੜਾ ਰੱਬ ਆ ਉਹ ਜ਼ਿਆਦਾ ਖੁਸ਼ ਹੁੰਦਾ। ਤੁਸੀਂ ਜਿੱਥੇ ਵੀ ਮੱਥਾ ਟੇਕਦੇ ਹੋ, ਜਿਹੜੀ ਵੀ ਦੇਵੀ ਦੇਵਤੇ ਨੂੰ, ਜਿਹਨੂੰ ਵੀ ਪੀਰ ਪੈਗੰਬਰ ਨੂੰ ਮੰਨਦੇ ਹੋ, ਤੁਸੀਂ ਮੰਨੋ, ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਉੱਥੇ ਨਾ ਜਾਓ, ਪਰ ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਸ਼ੁਰੂ ਕਰੋ। ਆਪਣੇ ਜਦੋਂ ਵੀ ਘਰੇ ਹੁੰਦੇ ਹੋ, ਆਥਣ ਸਵੇਰ ਜਦੋਂ ਵੀ ਸਮਾਂ ਲੱਗਦਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ ਤੇ ਉਹਦੇ ਅੱਗੇ ਅਰਦਾਸ ਕਰੋ ਕਿ ਪਰਮਾਤਮਾ, ਸਾਨੂੰ ਸਮਝ ਨਹੀਂ ਹੈਗੀ, ਅਸੀਂ ਬੇਸਮਝ ਹਾਂ, ਸਾਨੂੰ ਸਹੀ ਰਾਹ ਦਿਖਾ, ਸਾਨੂੰ ਸਹੀ ਪਾਸੇ ਜੋੜ। ਤੇ ਫਿਰ ਦੇਖਿਓ ਤੁਸੀਂ ਚਮਤਕਾਰ ਹੁੰਦੇ, ਪਰਮਾਤਮਾ ਆਪਣੇ ਆਪ ਹੀ ਤੁਹਾਨੂੰ ਮੋੜ ਕੇ ਉਸ ਰਾਹ 'ਤੇ ਲੈ ਜਾਂਦਾ ਜਿਹੜਾ ਤੁਹਾਡੇ ਵਾਸਤੇ ਸਹੀ ਹੁੰਦਾ। ਪਹਿਲਾਂ ਕੁਛ ਵੀ ਮੈਂ ਤੁਹਾਨੂੰ ਬਦਲਣ ਦੀ ਜਾਂ ਕੁਛ ਵੀ ਛੱਡਣ ਦੀ, ਕੁਛ ਬੰਦ ਕਰਨ ਦੀ ਮੈਂ ਤੁਹਾਨੂੰ ਗੱਲ ਨਹੀਂ ਕਰਦਾ। ਮੈਂ ਸਿਰਫ ਕਹਿਣਾ ਕਿ ਉਹਦੇ ਨਾਲ ਨਾਲ ਇੱਕ ਚੀਜ਼ ਹੋਰ ਸ਼ੁਰੂ ਕਰ ਲਓ, ਉਹ ਹੈਗਾ ਸਿੱਧਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ, ਉਹਦੇ ਅੱਗੇ ਅਰਦਾਸ ਕਰਨੀ ਤੇ ਉਹਦੇ ਤੋਂ ਮੰਗਣਾ। ਤੇ ਦੇਖਿਓ ਤੁਸੀਂ ਫਿਰ ਤੁਹਾਨੂੰ ਕਿਸੇ ਦੀ ਲੋੜ ਨਹੀਂ ਪੈਣੀ, ਫਿਰ ਸਿੱਧਾ ਤੁਸੀਂ ਉਸ ਪਰਮਾਤਮਾ ਦੇ ਨਾਲ ਜੁੜੋਗੇ। ਹੁਣ ਇਹ ਤਾਂ ਆਪਾਂ ਨੂੰ ਪਤਾ ਕਿ ਇੱਕ ਇਨਸਾਨ ਆ, ਉਸ ਇਨਸਾਨ ਦੇ ਵਿੱਚ ਚਲੋ ਤੁਹਾਡੇ ਨਾਲੋਂ ਕੁਛ ਐਕਸਟਰਾ ਹੋ ਗਿਆ, ਤੁਹਾਡੇ ਨਾਲੋਂ ਕੋਈ ਸ਼ਕਤੀ ਜ਼ਿਆਦਾ ਆ ਗਈ, ਪਰ ਜੇ ਤੁਸੀਂ ਸਹੀ ਮਾਇਨੇ ਦੇ ਵਿੱਚ ਜਿਹੜੇ ਦੇਵੀ ਦੇਵਤੇ ਹੋਏ ਨੇ, ਜਿਹੜੇ ਗੁਰੂ ਹੋਏ ਨੇ ਜਾਂ ਜਿਹੜੇ ਪੀਰ ਪੈਗੰਬਰ ਹੋਏ ਨੇ, ਉਹਨਾਂ ਦੀ ਜਿਹੜੇ ਸਹੀ ਸੀਗੇ, ਜੇ ਉਹਨਾਂ ਦੀ ਤੁਸੀਂ ਗੱਲ ਕਰੋਗੇ ਤਾਂ ਉਹਨਾਂ ਨੇ ਆਪਣੇ ਮੂੰਹ ਦੇ ਨਾਲ ਇਹ ਗੱਲ ਕਹੀ ਆ ਕਿ ਸਾਡੀ ਪੂਜਾ ਨਹੀਂ ਕਰਨੀ, ਉਸ ਪਰਮਾਤਮਾ ਦੀ ਪੂਜਾ ਕਰਨੀ ਆ। ਸਾਨੂੰ ਨਹੀਂ ਮੰਨਣਾ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮੰਨਣਾ ਜਿਹਦੀ ਅਸੀਂ ਗੱਲ ਕਰਦੇ ਹਾਂ। ਸੋ ਇਸ ਕਰਕੇ ਜੇ ਤੁਸੀਂ ਖੁਸ਼ ਹੋਣਾ ਚਾਹੁੰਦੇ ਹੋ, ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਪਾਉਣਾ ਚਾਹੁੰਦੇ ਹੋ, ਕਿਉਂਕਿ ਜਦੋਂ ਤੁਸੀਂ ਪਰਮਾਤਮਾ ਦੇ ਨਾਲ ਜੁੜਦੇ ਹੋ ਤਾਂ ਉਦੋਂ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਮਿਲਦਾ।
ਜਿੰਨੇ ਵੀ ਧਰਮ ਨੇ, ਉਹਨਾਂ ਨੂੰ ਸ਼ੁਰੂ ਕਰਨ ਵਾਲੇ ਕੋਈ ਨਾ ਕੋਈ ਅਵਤਾਰੀ ਪੁਰਸ਼ ਜ਼ਰੂਰ ਰਹੇ ਨੇ। ਤੇ ਜੇ ਤੁਸੀਂ ਉਹ ਅਵਤਾਰੀ ਪੁਰਸ਼ਾਂ ਦੀ ਜ਼ਿੰਦਗੀ ਦੇਖੋਗੇ ਤਾਂ ਉਹ ਜ਼ਿੰਦਗੀ ਇੰਨੀ ਕੁ ਜ਼ਿਆਦਾ ਦੁੱਖਾਂ ਤਕਲੀਫਾਂ ਨਾਲ ਭਰੀ ਹੋਈ ਸੀ। ਉਹ ਇਸ ਕਰਕੇ ਨਹੀਂ ਸੀਗੀ ਕਿ ਉਹ ਦੁੱਖ ਤਕਲੀਫਾਂ ਤੋਂ ਬਾਹਰ ਨਹੀਂ ਨਿਕਲ ਸਕਦੇ ਸੀ, ਨਹੀਂ, ਉਹ ਨਿਕਲ ਸਕਦੇ ਸੀ, ਪਰ ਉਹਨਾਂ ਨੇ ਸਾਨੂੰ ਸਮਝਾਇਆ ਕਿ ਜਦੋਂ ਆਪਾਂ ਜ਼ਿੰਦਗੀ ਜਿਉਂਦੇ ਹਾਂ, ਜਦੋਂ ਆਪਾਂ ਇਨਸਾਨੀ ਜਾਮੇ ਦੇ ਵਿੱਚ ਹੁੰਦੇ ਹਾਂ, ਤਾਂ ਜਿਹੜੇ ਦੁੱਖ ਤਕਲੀਫ ਨੇ ਇਹ ਆਉਣੇ ਲਾਜ਼ਮੀ ਆ। ਪਰ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹਾਂ ਤਾਂ ਜਿਹੜੇ ਦੁੱਖ ਤਕਲੀਫ ਨੇ ਘਟ ਜਾਂਦੇ ਨੇ, ਮਤਲਬ ਕਿ ਸੂਲੀ ਤੋਂ ਸੂਲ ਬਣ ਜਾਂਦੀ ਆ, ਵੱਡੀਆਂ ਚੀਜ਼ਾਂ ਛੋਟੀਆਂ ਹੋ ਜਾਂਦੀਆਂ ਨੇ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ। ਕਿਉਂਕਿ ਕੁਛ ਵੀ ਆ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਚੀਜ਼ ਘਟਿਤ ਹੁੰਦੀ ਆ, ਉਹ ਸਾਡਾ ਆਪਣਾ ਕਰਮ ਹੁੰਦਾ। ਜਦੋਂ ਅਸੀਂ ਕੋਈ ਕਰਮ ਕਰਦੇ ਹਾਂ ਤਾਂ ਉਸੇ ਸਮੇਂ ਉਹਦਾ ਜਿਹੜਾ ਰਿਟਰਨ ਆ, ਉਹਦੀ ਜਿਹੜੀ ਵਾਪਸੀ ਆ, ਉਹ ਸਾਡੀ ਸ਼ੁਰੂ ਹੋ ਜਾਂਦੀ ਆ ਉਸ ਚੀਜ਼ ਦੀ। ਸੋ ਜੇ ਤੁਸੀਂ ਅੱਜ ਤੋਂ ਚੰਗੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰੋਗੇ ਤਾਂ ਕੱਲ੍ਹ ਤੋਂ ਤੁਹਾਡੇ ਨਾਲ ਵੀ ਚੰਗਾ ਹੋਣਾ ਸ਼ੁਰੂ ਹੋ ਜੂ। ਕੱਲ੍ਹ ਤੋਂ ਨਹੀਂ, ਉਸੇ ਸਮੇਂ ਤੋਂ ਕਹਿ ਲਓ ਤੁਸੀਂ। ਸੋ ਸਿੱਧਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੋ, ਉਸ ਪਰਮਾਤਮਾ ਦੇ ਨਾਲ ਜੁੜੋ, ਤਾਂ ਤੁਹਾਨੂੰ ਪਤਾ ਲੱਗੂਗਾ ਕਿ ਚਮਤਕਾਰ ਹੁੰਦਾ ਕੀ ਆ, ਤੁਹਾਨੂੰ ਪਤਾ ਲੱਗੂ ਕਿ ਕਲਾ ਵਰਤਦੀ ਕਿਵੇਂ ਆ। ਜਿੰਨੀਆਂ ਵੀਡੀਓ ਨੇ, ਸਾਰੀਆਂ ਵੀਡੀਓ ਦੇਖਣ ਤੋਂ ਬਾਅਦ ਇੱਕ ਚੀਜ਼ ਮੈਨੂੰ ਜ਼ਰੂਰ ਮਹਿਸੂਸ ਹੋਈ ਆ ਕਿ ਪੂਰੀ ਦੁਨੀਆ ਦੇ ਵਿੱਚ ਐਸੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਹੈਗੀ ਕਿ ਕਰਨਾ ਕੀ ਆ, ਤੇ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਬਹੁਤ ਜ਼ਿਆਦਾ ਦੁਖੀ ਨੇ, ਤੇ ਉਹ ਦੁਖੀ ਲੋਕਾਂ ਨੂੰ ਬਸ ਇੱਕ ਸਹਾਰੇ ਦੀ ਲੋੜ ਆ। ਸਹਾਰਾ ਉਹ ਭਾਲਦੇ ਨੇ ਬੋਲਣ ਵਾਲਾ, ਮਤਲਬ ਕਿ ਕੋਈ ਬਾਬਾ ਉਹ ਬੋਲ ਕੇ ਕਹਿ ਦਿੰਦਾ ਵੀ ਜਾ, ਮੈਂ ਅੱਜ ਤੈਨੂੰ ਆਸ਼ੀਰਵਾਦ ਦੇਤਾ ਜਾਂ ਮੈਂ ਅੱਜ ਤੋਂ ਤੇਰਾ ਕੰਮ ਕਰ ਦੂੰ, ਤੂੰ ਠੀਕ ਹੋ ਜਾਏਗਾ। ਤੇ ਉੱਥੇ ਉਹ ਥੋੜ੍ਹਾ ਜਿਹਾ ਉਹਨੂੰ ਜ਼ਿਆਦਾ ਜਾਣੀ ਇੱਕ ਯਕੀਨ ਹੋ ਜਾਂਦਾ ਵੀ ਹਾਂ, ਇਹਨੇ ਕਹਿਤਾ ਤਾਂ ਮੈਂ ਠੀਕ ਹੋ ਜੂ। ਜਿਵੇਂ ਕੋਈ ਬਿਮਾਰ ਬੰਦਾ ਡਾਕਟਰ ਦੇ ਕੋਲੇ ਪਹੁੰਚ ਕੇ ਨਾ ਅੱਧਾ ਠੀਕ ਹੋ ਜਾਂਦਾ, ਉਸੇ ਤਰ੍ਹਾਂ ਇਨਸਾਨ ਇਹਨਾਂ ਬਾਬਿਆਂ ਦੇ ਕੋਲੇ ਪਹੁੰਚ ਕੇ ਉਹ ਅੱਧੇ ਠੀਕ ਹੋ ਜਾਂਦੇ ਆ, ਉਹਨਾਂ ਦੀ ਜੋ ਵੀ ਪਰੇਸ਼ਾਨੀ ਹੁੰਦੀ ਅੱਧੀ ਖਤਮ ਹੋ ਜਾਂਦੀ ਆ। ਪਰ ਤੁਸੀਂ ਸੱਚ ਜਾਣਿਓ, ਜੇ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਗੱਲਾਂ ਸ਼ੁਰੂ ਕਰਤੀਆਂ ਜਾਂ ਉਹਨੂੰ ਆਪਣੇ ਦੁੱਖ ਦੱਸਣੇ ਸ਼ੁਰੂ ਕਰਤੇ, ਤਾਂ ਉਹ ਵੀ ਤੁਹਾਡੀ ਗੱਲ ਦਾ ਜਵਾਬ ਦਿੰਦਾ, ਉਹ ਵੀ ਤੁਹਾਡੇ ਨਾਲ ਗੱਲਾਂ ਕਰਦਾ। ਪਰ ਤੁਸੀਂ ਯਕੀਨ ਕਰਕੇ ਦੇਖੋ, ਕਿਉਂਕਿ ਭਰੋਸਾ ਸਭ ਤੋਂ ਵੱਡਾ ਹਥਿਆਰ ਆ। ਜੇ ਤੁਸੀਂ ਉਹਦੇ 'ਤੇ ਭਰੋਸਾ ਕਰਕੇ ਉਹਦੇ ਨਾਲ ਗੱਲ ਕਰੋਗੇ ਨਾ, ਤਾਂ ਦੇਖਿਓ ਫਿਰ ਤੁਹਾਡੀ ਜ਼ਿੰਦਗੀ ਕਿੱਦਾਂ ਬਦਲਦੀ। ਖੈਰ, ਆਪਾਂ ਸਿਰਫ ਇਹੀ ਕਹਿਣਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਜਿਹੜੇ ਵੀ ਤੁਸੀਂ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਉਸ ਪਰਮਾਤਮਾ ਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ, ਉੱਠਦੇ ਬੈਠਦੇ ਉਹਦਾ ਨਾਮ ਜਪਣਾ ਸ਼ੁਰੂ ਕਰ ਦਿਓ, ਤੇ ਫਿਰ ਦੇਖਿਓ ਤੁਸੀਂ ਜ਼ਿੰਦਗੀ ਦੇ ਵਿੱਚ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।